ਆਪਾਂ ਕਈ ਵਾਰ ਗੱਲ ਕੀਤੀ ਆ ਆਟਾ ਦਾਲ ਸਕੀਮ ਦੀ। ਵੈਸੇ ਤਾਂ ਇਹ ਕੇਂਦਰੀ ਯੋਜਨਾ ਤੇ ਸੂਬਿਆਂ ਨੇ ਇਹਦੇ ਵਿੱਚ ਆਪਣੀ ਆਪਣੀ ਨਾਂ ਨਾਲ ਚਲਾਈ ਹੁੰਦੀ ਹੈ, ਪਰ ਹੁਣ ਪੰਜਾਬ ਦੇ ਵਿੱਚ ਰਾਸ਼ਨ ਕਾਰਡ ਸਮਾਰਟ ਕਾਰਡ 'ਚ ਬਦਲ ਗਏ। ਆਟਾ ਦਾਲ ਸਕੀਮ ਲਈ ਸਮਾਰਟ ਕਾਰਡ ਬਣ ਗਏ ਤੇ ਉਹ ਸਮਾਰਟ ਕਾਰਡ ਦੇ ਲਈ ਲੰਮੇ ਸਮੇਂ ਤੋਂ, ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ KYC ਦੀ ਮੰਗ ਚੱਲਦੀ ਹੈ। ਤੇ ਹੁਣ KYC ਦੀ ਹੱਦ ਟੱਪਣ ਤੋਂ ਬਾਅਦ ਸਥਿਤੀ ਇਹ ਹੋ ਗਈ ਕਿ ਹੁਣ ਜਦੋਂ ਕਣਕ ਦਾਲ ਮਿਲਣੀ ਆ ਤਾਂ ਕਹਿੰਦੇ ਜੀ ਪੰਜਾਬ ਦੇ 31 ਲੱਖ ਪਰਿਵਾਰ ਬਾਹਰ ਹੋ ਜਾਣੇ ਆ, 31 ਲੱਖ ਮੈਂਬਰਾਂ ਦੀ ਛੁੱਟੀ ਹੋ ਜਾਣੀ ਆ। 31 ਲੱਖ ਪਰਿਵਾਰਾਂ ਨੂੰ ਸਿੱਧੀ ਇਹਦੇ ਵਿੱਚੋਂ ਬਾਹਰ ਕੀਤਾ ਜਾ ਰਿਹਾ, ਉਹਨਾਂ ਦੀ ਵੋਟ ਨਹੀਂ, 31 ਲੱਖ ਮੈਂਬਰ ਮਤਲਬ, ਤੇ ਉਹ ਜੇ ਇੱਕ ਹੀ ਘਰ ਦੇ ਚਾਰ ਚਾਰ ਪੰਜ ਪੰਜ ਜੀ ਹੋਣੇ, ਸਾਰੇ ਬਾਹਰ ਹੋ ਜਾਣਗੇ। ਪੰਜਾਬ ਦੇ ਸਮਾਰਟ ਰਾਸ਼ਨ ਕਾਰਡ ਸਕੀਮ ਤਹਿਤ ਕਹਿੰਦੇ 31 ਲੱਖ ਮੈਂਬਰਾਂ ਨੂੰ 1 ਜੁਲਾਈ ਤੋਂ ਮੁਫਤ ਅਨਾਜ ਨਹੀਂ ਮਿਲੇਗਾ। ਕੇਂਦਰ ਸਰਕਾਰ ਵੱਲੋਂ ਬਾਰ-ਬਾਰ ਮੌਕੇ ਦਿੱਤੇ ਗਏ, ਪਰ ਪੰਜਾਬ ਦੇ ਇਹਨਾਂ ਲੱਖਾਂ ਮੈਂਬਰਾਂ ਨੇ eKYC ਨਹੀਂ ਕਰਾਈ। eKYC ਮਤਲਬ ਜਾ ਕੇ ਆਪਣਾ ਅੰਗੂਠਾ ਲਵਾਓ ਤੇ ਆਪਣੀ ਪਹਿਚਾਣ ਕਰਾਓ। ਹੁਣ ਕੁਝ ਤਰ੍ਹਾਂ ਦਾ ਕਹਿੰਦੀਆਂ ਕਿ ਜਿਹੜੇ ਹੱਥੀਂ ਕਿਰਤ ਕਰਦੇ ਨੇ, ਉਹਨਾਂ ਦੇ ਅੰਗੂਠੇ ਤਾਂ ਬੈਂਕ 'ਚ ਨਹੀਂ ਕਈ ਵਾਰ ਚੱਲਦੇ, ਇੱਥੇ ਕਿਵੇਂ ਚੱਲਣਗੇ? ਪਰ ਇਹਦੇ ਵਿੱਚ ਮਾਮਲਾ ਦੂਜੀ ਤਰ੍ਹਾਂ ਵੀ ਆ ਰਿਹਾ। ਕਹਿੰਦੇ ਇੱਕ ਤਾਂ ਸਰਕਾਰ ਨੇ ਪਿਛਲੇ ਦਿਨੀਂ ਆਪਣੇ ਪੱਧਰ ਤੇ, ਪੰਜਾਬ ਸਰਕਾਰ ਨੇ ਸਰਵੇ ਕਰਾਇਆ ਸੀ, ਉਹਦੇ ਵਿੱਚੋਂ ਕਈ ਲਾਭਪਾਤਰੀ ਪਰਿਵਾਰ ਬਾਹਰ ਹੋ ਗਏ। ਫਿਰ ਸੋਸ਼ਲ ਮੀਡੀਆ ਤੇ ਬੜੀ ਚੱਲੀ ਕਿ ਆਹ ਦੇਖੋ ਜੀ, ਬੜੀਆਂ ਗੱਡੀਆਂ ਚ ਆਉਂਦੇ ਨੇ, ਕੋਠੀ ਪਾਈ ਹੈ ਜੀ, ਮੁੰਡਾ ਵਿਦੇਸ਼ 'ਚ ਹੈ ਜੀ, ਸਰਕਾਰੀ ਨੌਕਰੀ ਹੈ ਜੀ। ਕਹਿੰਦੇ ਫਿਰ ਉਹ ਪਿੰਡ 'ਚ ਜਦੋਂ ਇਹ ਮਜ਼ਾਕ ਦੇ ਕਾਰਨ ਬਣ ਗਏ, ਕਈ ਪਰਿਵਾਰ ਇਹ ਤੋਂ ਕਾਰਨ ਬਾਹਰ ਹੋਏ। ਕਈਆਂ ਨੇ ਆਪਣੇ ਬੱਚੇ ਸੈੱਟ ਹੋਣ ਤੋਂ ਬਾਅਦ, ਵਿਦੇਸ਼ ਜਾਣ ਤੋਂ ਬਾਅਦ ਇਹ ਲਾਈਨ ਚੋਂ ਬਾਹਰ ਨਿਕਲ ਗਏ, ਹੈ ਨਾ। ਕਈ ਸ਼ਹਿਰਾਂ ਕੰਨੀ ਨੂੰ ਪਲਾਨ ਕਰ ਗਏ, ਉਹ ਪਿੰਡਾਂ ਵਾਲੀਆਂ ਯੋਜਨਾ ਚੋਂ ਬਾਹਰ ਆ ਗਏ। ਸੋ ਕਈ ਕਹਿੰਦੇ ਹੁਣ ਸ਼ਰਮ ਮਹਿਸੂਸ ਕਰਦੇ ਨੇ, ਇਹ ਵੀ ਇੱਕ ਪਹਿਲੂ ਹੈ। ਤੇ ਵੱਡੀ ਗਿਣਤੀ ਇਹਦੇ ਵਿੱਚ ਉਹ ਵੀ ਆ ਜਿਹੜੇ ਇਸ ਗੱਲਾਂ ਤੋਂ ਅਣਜਾਣ ਨੇ, ਇਸ ਪ੍ਰਕਿਰਿਆ ਤੋਂ ਅਣਜਾਣ ਨੇ। ਇਸ ਲਈ ਕਹਿੰਦੇ ਕਿ ਬਾਰ-ਬਾਰ ਸਮਾਂ ਵਧਿਆ, ਉਹਦੇ ਬਾਵਜੂਦ ਵੀ ਇਹ ਪ੍ਰਕਿਰਿਆ ਮੁਕੰਮਲ ਨਹੀਂ ਹੋਈ। ਕਹਿੰਦੇ ਪੰਜਾਬ ਵਿੱਚ ਸਮਾਰਟ ਰਾਸ਼ਨ ਕਾਰਡ ਸਕੀਮ ਦੇ ਤਹਿਤ 1.60 ਕਰੋੜ ਮੈਂਬਰ ਨੇ, ਜਿਨ੍ਹਾਂ ਚੋਂ 1.25 ਕਰੋੜ ਮੈਂਬਰਾਂ ਨੇ ਫਿੰਗਰਪ੍ਰਿੰਟ ਕਰਾ ਕੇ ਆਪਣੀ eKYC ਕਰਵਾ ਲਈ ਆ, ਜਦੋਂ ਕਿ 31.39 ਲੱਖ, ਮਤਲਬ 31,39,000 ਮੈਂਬਰ ਨੇ ਜਿਹੜੇ ਹਲੇ eKYC ਨਹੀਂ ਕਰਾ ਸਕੇ, ਜਿਹਦੇ ਵਿੱਚ ਸਭ ਤੋਂ ਵੱਧ ਅੰਮ੍ਰਿਤਸਰ ਦੇ ਨੇ, 3,68,000 ਦੇ ਕਰੀਬ ਨੇ ਜਿਨ੍ਹਾਂ ਦੀ KYC ਨਹੀਂ ਹੋਈ। ਦੂਏ ਨੰਬਰ ਤੇ ਲੁਧਿਆਣਾ ਹੈ, 3,31,000 ਹੈ। ਫਿਰ ਗੁਰਦਾਸਪੁਰ ਹੈ, 2,62,000 ਹੈ। ਫਿਰ ਜਲੰਧਰ ਹੈ, 2,60,000 ਦੇ ਕਰੀਬ ਹੈ। ਫਿਰ ਤਰਨਤਾਰਨ ਹੈ, 1.75 ਲੱਖ ਤੋਂ ਉੱਪਰ ਹੈ, 1,87,000 ਹੈ। ਹੁਸ਼ਿਆਰਪੁਰ ਹੈ, 1,80,000 ਲੋਕ ਨੇ। ਬਠਿੰਡਾ ਹੈ, 1,45,000 ਨੇ। ਸੰਗਰੂਰ 1,31,000 ਹੈ ਤੇ ਫਿਰੋਜ਼ਪੁਰ 1,23,000 ਹੈ। ਤੇ ਹੁਣ ਅਧਿਕਾਰੀ ਕਹਿੰਦੇ ਵੀ ਜਿਨ੍ਹਾਂ ਦੀ ਹੁਣ KYC ਨਹੀਂ ਹੋਈ, ਉਹਨਾਂ ਨੂੰ ਹੁਣ ਆਹ ਤਿਮਾਹੀ ਲਈ ਅਨਾਜ ਨਹੀਂ ਮਿਲਣਾ। ਜੇ ਆਉਂਦੇ ਸਮੇਂ 'ਚੋਂ KYC ਕਰਾ ਕੇ ਇਹ 'ਚ ਸ਼ਾਮਲ ਹੋ ਜਾਂਦੇ ਤਾਂ ਉਹਨਾਂ ਨੂੰ ਸਤੰਬਰ ਤੋਂ ਬਾਅਦ ਵਾਲੀ ਜਿਹੜੀ ਤਿਮਾਹੀ ਹੋਊਗੀ, ਉਹ 'ਚ ਜਾ ਕੇ ਅਨਾਜ ਮਿਲੂਗਾ। ਸੋ ਸਮਾਰਟ ਕਾਰਡ, ਸਮਾਰਟ ਰਾਸ਼ਨ ਕਾਰਡ ਰਾਹੀਂ ਮੁਫਤ ਅਨਾਜ ਸਕੀਮ ਵਾਲੇ ਪੰਜਾਬ ਦੇ 31 ਲੱਖ ਮੈਂਬਰ ਇਸ ਯੋਜਨਾ ਤੋਂ ਫਿਲਹਾਲ ਬਾਹਰ ਹੋ ਗਏ ਨੇ ਜੀ।